ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਹੈ, ਜੇ M S P ਲੈਣੀ ਹੈ ਤਾਂ ਬੇਗਮਪੁਰੇ ਵਾਲੇ ਬਾਬਿਆਂ ਦੀ ਚਰਨ ਧੂੜ ਚੱਕੋ। ਕਿਸਾਨ ਭਰਾਵੋ, ਤੁਸੀਂ M S P ਲੈਣ ਵਾਸਤੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ। ਤੁਸੀਂ ਦਿੱਲੀ ਜਾਣ ਵਾਸਤੇ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ, ਪਰ ਸੈਂਟਰ ਸਰਕਾਰ ਨੇ ਤੁਹਾਨੂੰ ਹਰਿਆਣੇ ਦਾ ਬਾਰਡਰ ਪਾਰ ਨਹੀਂ ਕਰਨ ਦਿੱਤਾ। ਇਸ ਸੰਘਰਸ਼ ਦੇ ਦੌਰਾਨ ਕਾਫੀ ਕਿਸਾਨਾਂ ਦੇ ਸੱਟਾਂ ਵੀ ਵੱਜ ਗਈਆਂ, ਪਰ ਫਿਰ ਵੀ ਤੁਸੀਂ ਖਨੌਰੀ ਬਾਰਡਰ ਉੱਪਰ ਮੋਰਚਾ ਲਗਾਈ ਬੈਠੇ ਹੋ। ਉਧਰ ਡੱਲੇਵਾਲ ਸਾਹਿਬ ਜੀ ਨੂੰ ਵੀ ਅੱਜ ਲਗਭਗ ਦੋ ਮਹੀਨੇ ਹੋ ਚੁੱਕੇ ਹਨ ਕਿ ਉਹ ਮਰਨ ਵਰਤ ਉੱਪਰ ਬੈਠੇ ਹਨ। ਇੰਨੇ ਲੰਮੇ ਮਰਨ ਵਰਤ ਦੇ ਦੌਰਾਨ ਉਹਨਾਂ ਦੀ ਜਾਨ ਨੂੰ ਵੀ ਖਤਰਾ ਬਣਿਆ ਹੋਇਆ ਹੈ, ਪਰ ਸੈਂਟਰ ਸਰਕਾਰ ਅੱਜ ਤੱਕ ਮੰਗਾਂ ਮੰਨਣ ਵਾਸਤੇ ਟਸ ਤੋਂ ਮਸ ਨਹੀਂ ਹੋਈ। ਤੁਹਾਨੂੰ ਯਾਦ ਹੋਵੇਗਾ ਕਿ ਜਦ ਕੁਝ ਸਾਲ ਪਹਿਲਾਂ ਖੇਤੀ ਦੇ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਲਾਗੂ ਕੀਤੇ ਸੀ, ਉਸ ਵਕਤ ਵੀ ਬੇਗਮਪੁਰੇ ਵਾਲੇ ਬਾਬਾ ਜੀ ਕਹਿ ਰਹੇ ਹਨ ਕਿ ਅਸੀਂ ਰੱਬ ਨੂੰ ਕਹਿ ਕੇ ਇਹ ਕਾਨੂੰਨ ਮੋਦੀ ਸਾਹਿਬ ਤੋਂ ਵਾਪਸ ਕਰਵਾ ਦਿੱਤੇ ਸੀ। ਬੇਗਮਪੁਰੇ ਵਾਲਾ ਵਾਲੇ ਬਾਬਾ ਜੀ ਹੁਣ ਫਿਰ ਤੁਹਾਨੂੰ ਆਪਣੀ ਵੀਡੀਓ ਰਾਹੀਂ ਸੰਦੇਸ਼ ਦੇ ਰਹੇ ਹਨ ਕਿ ਮੇਰੀ ਰੱਬ ਨਾਲ ਸਿੱਧੀ ਹੈ, ਜੇਕਰ ਕਿਸਾਨ ਮੈਨੂੰ ਬ੍ਰਹਮ ਗਿਆਨੀ ਮੰਨ ਲੈਣ ਤਾਂ ਮੈਂ ਉਸੇ ਵਕਤ ਰੱਬ ਨਾਲ ਗੱਲਬਾਤ ਕਰਕੇ ਮੋਦੀ ਸਾਹਿਬ ਤੋਂ M S P ਦੇ ਗਰੰਟੀ ਵਾਲਾ ਕਾਨੂੰਨ ਬਣਵਾ ਦੇਵਾਂਗਾ। ਕਿਸਾਨ ਭਰਾਵੋ, ਤੁਸੀਂ ਤਾਂ ਐਵੇਂ ਹੀ ਇੰਨਾ ਚਿਰ ਉੱਕੇ ਰਹੇ ਅਤੇ ਆਪਣੇ ਅਣਗਿਣਤ ਕਿਸਾਨ ਸ਼ਹੀਦ ਕਰਵਾ ਲਏ। ਤੁਹਾਡੇ ਘਰ ਵਿੱਚ ਨਲਕਾ ਲੱਗਿਆ ਹੋਵੇ ਅਤੇ ਤੁਸੀਂ ਪਾਣੀ ਵਾਸਤੇ ਬਾਲਟੀ ਕਿਤੇ ਹੋਰ ਬੇਗਾਨਿਆਂ ਦੇ ਘਰਾਂ ਵਿੱਚ ਚੁੱਕੀ ਫਿਰੋ, ਇਹ ਤਾਂ ਬਹੁਤ ਮਾੜੀ ਗੱਲ ਹੈ। ਦੋਸਤੋ, ਕਈ ਵਾਰ ਤਾਂ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਹਾਸਾ ਹੀ ਆਉਂਦਾ ਹੈ ਕਿ ਬਾਬਾ ਜੀ ਨੂੰ ਰੱਬ ਮਿਲ ਗਿਆ ਹੈ, ਉਹ ਵੀ ਕਰੋੜਾਂ ਲੋਕਾਂ ਵਿੱਚੋਂ ਸਿਰਫ ਬਾਬਾ ਜੀ ਨੂੰ ਰੱਬ ਮਿਲਿਆ ਹੈ। ਸਤਿਕਾਰਯੋਗ ਬਾਬਾ ਜੀ, ਕਿਰਪਾ ਕਰਕੇ ਦੱਸਣਾ ਕਿ ਜਦ ਬਾਬਰ ਭਾਰਤ ਵਿੱਚ ਲੁੱਟਮਾਰ ਕਰਨ ਵਾਸਤੇ ਆਇਆ ਸੀ ਤਾਂ ਬਾਬਾ ਨਾਨਕ ਜੀ ਨੇ ਰੱਬ ਨੂੰ ਕਹਿ ਕੇ ਉਸ ਨੂੰ ਕਿਉਂ ਨਹੀਂ ਰੋਕਿਆ? ਕੀ ਤੁਹਾਨੂੰ ਸਾਡੇ ਪੰਜਵੇਂ ਪਾਤਸ਼ਾਹ ਸ਼੍ਰੀ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਵੀ ਵੱਡਾ ਰੱਬ ਮਿਲਿਆ ਹੈ, ਜਿਹੜਾ ਰੱਬ ਨੂੰ ਕਹਿ ਕੇ ਉਹ ਤੱਤੀ ਤਵੀ ਨੂੰ ਠੰਡਾ ਨਹੀਂ ਕਰਵਾ ਸਕੇ? ਕੀ ਉਹਨਾਂ ਨੂੰ ਰੱਬ ਨਹੀਂ ਸੀ ਮਿਲਿਆ? ਕੀ ਸਾਡੇ ਦਸਵੇਂ ਪਾਤਸ਼ਾਹ ਜੀ ਦੇ ਰੱਬ ਆਖੇ ਨਹੀਂ ਸੀ ਲੱਗਦਾ ਕਿ ਉਹ ਮੁਗਲਾਂ ਨੂੰ ਅੰਨ੍ਹੇ ਕਰ ਸਕਦੇ ਸਨ, ਜਿਹੜੇ ਮੁਗਲਾਂ ਦੇ ਘੇਰੇ ਖਾਤਰ ਉਹਨਾਂ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ ਸੀ? ਚਲੋ ਫਿਰ ਵੀ ਜਦ ਬਾਬਾ ਜੀ ਐਡਾ ਵੱਡਾ ਦਾਅਵਾ ਕਰ ਹੀ ਰਹੇ ਹਨ, ਤਾਂ ਕਿਸਾਨ ਭਰਾਵਾਂ ਨੂੰ ਉਹਨਾਂ ਮਹਾਂਪੁਰਸ਼ਾਂ ਦੀ ਚਰਨ ਧੂੜ ਚੁੱਕ ਕੇ ਮੱਥੇ ਨੂੰ ਲਾ ਲੈਣੀ ਚਾਹੀਦੀ ਹੈ। ਕੀ ਪਤਾ ਲੱਗਦਾ ਬਾਬਾ ਜੀ ਰੱਬ ਨੂੰ ਕਹਿ ਕੇ ਮੋਦੀ ਤੋਂ ਕੰਮ ਕਰਵਾ ਹੀ ਦੇਣ ਤੁਹਾਡਾ। ਸਾਡੇ ਕਿਸਾਨ ਭਰਾ ਵੀ ਐਵੇਂ ਆਪਣੀ ਅੜੀ ਨਹੀਂ ਛੱਡਦੇ, ਐਵੇਂ ਨਿੱਤ ਰੇਲਾਂ ਰੋਕੀ ਰੋਕੀ ਫਿਰਦੇ ਹਨ, ਸੜਕਾਂ ਜਾਮ ਕਰ ਲੈਂਦੇ ਹਨ। ਉਹ ਭਾਈ, ਪੁਲਿਸ ਦੀਆਂ ਡਾਂਗਾਂ ਖਾਣ ਨਾਲੋਂ ਤਾਂ ਬਾਬਾ ਜੀ ਦੀ ਚਰਨ ਧੂੜ ਚੁੱਕਣੀ ਸੌਖੀ ਹੈ। ਬਸ ਜਿੱਥੇ ਬਾਬਾ ਜੀ ਖੜ੍ਹੇ ਹੋਣ, ਉਸ ਥਾਂ ਦੀ ਥੋੜ੍ਹੀ ਜਿਹੀ ਮਿੱਟੀ ਉੱਪਰ ਹੱਥ ਨਾਲ ਚੱਕ ਕੇ, ਘਸਾ ਕੇ ਆਪਣੇ ਮੱਥੇ ਉੱਪਰ ਲਗਾ ਲਓ। ਹੋਰ ਕਿਹੜਾ ਇਹਦੇ 'ਚ ਮੰਤਰ ਪੜ੍ਹਨਾ ਕੋਈ? ਇਸੇ ਨੂੰ ਚਰਨ ਧੂੜ ਚੱਕਣਾ ਕਹਿੰਦੇ ਹੈ। ਜਦ ਤੁਸੀਂ ਬਾਬਾ ਜੀ ਦੀ ਚਰਨ ਧੂੜ ਮੱਥੇ ਨੂੰ ਲਾ ਲਈ, ਤਾਂ ਬਾਬਾ ਜੀ ਉਸੇ ਵਕਤ ਰੱਬ ਕੋਲ ਜਾ ਕੇ ਮੋਦੀ ਸਾਹਿਬ ਨੂੰ ਫੋਨ ਕਰਵਾ ਦੇਣਗੇ, ਆਪਣਾ ਕੰਮ ਹੋ ਜਾਵੇਗਾ, ਆਪਾਂ ਕੀ ਲੈਣਾ। ਐਵੇਂ ਸਿਆਲ ਦੀ ਰੁੱਤ ਵਿੱਚ ਟਰਾਲੀਆਂ ਵਿੱਚ ਰਾਤਾਂ ਕੱਟਦੇ ਫਿਰਦੇ ਹੋ। ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਤਾਂ YouTube ਉੱਪਰ ਬਾਬਾ ਜੀ ਦੀ ਵੀਡੀਓ ਦੇਖੀ ਸੀ, ਜੋ ਗੱਲਾਂ ਬਾਬਾ ਜੀ ਨੇ ਆਖੀਆਂ ਮੈਂ ਉਹੀ ਗੱਲਾਂ ਤੁਹਾਡੇ ਤੱਕ ਪਹੁੰਚਾ ਰਿਹਾ ਹਾਂ। ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਫਾਲਤੂ ਤੁਹਾਨੂੰ ਕਹੀ। ਮੈਂ ਨਾ ਤਾਂ ਕੋਈ ਬਾਬਾ ਜੀ ਦਾ ਭਗਤ ਹਾਂ, ਮੈਂ ਤਾਂ ਆਪ ਤੁਹਾਡੇ ਵਰਗਾ ਛੋਟਾ ਜਿਹਾ ਕਿਸਾਨ ਹਾਂ। ਵੈਸੇ ਇਸ ਤੋਂ ਵਧੀਆ ਸੌਦਾ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ ਦੋਸਤੋ। ਲੱਖਾਂ ਕਰੋੜਾਂ ਰੁਪਈਆ ਲੰਗਰਾਂ ਉੱਪਰ ਖਰਚ ਕਰ ਰਹੇ ਹੋ, ਡੀਜ਼ਲ ਫੂਕ ਰਹੇ ਹੋ, ਪੁਲਿਸ ਦੀਆਂ ਡਾਂਗਾਂ ਖਾ ਰਹੇ ਹੋ, ਕੰਮ ਛੱਡ ਰਹੇ ਹੋ।
ਕਿਸਾਨਾਂ ਦੀਆਂ ਸ਼ਹੀਦੀਆਂ ਦੇ ਰਹੇ ਹੋ। ਨਾਲੇ ਸਿਆਣੇ ਆਦਮੀ ਕਹਿੰਦੇ ਹੁੰਦੇ ਹਨ ਕਿ ਨਾ ਹਿੰਗ ਲੱਗੇ ਨਾ ਫਟਕੜੀ, ਬਸ ਬਾਬਾ ਜੀ ਦੀ ਚਰਨ ਧੂੜ ਚੱਕੋ ਅਤੇ ਮੋਦੀ ਤੋਂ ਕੰਮ ਕਰਵਾਓ। ਬਾਬਾ ਜੀ ਦਾ ਸੁਨੇਹਾ ਕਿਸਾਨਾਂ ਤੱਕ ਪਹੁੰਚਾਉਣ ਵਿੱਚ ਜੇਕਰ ਕੋਈ ਸ਼ਬਦ ਮੇਰੇ ਕੋਲੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਦੋਸਤੋ, ਸੁਨੇਹਾ ਚੰਗਾ ਲੱਗੇ ਤਾਂ ਮੇਰੀ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।